ਅੱਜ ਅਸੀਂ ਜੈਨ ਸਾਹਿਬ ਹਰੀਸ਼ ਜੈਨ ਜੀ ਦੇ ਫਾਰਮ ਹਾਊਸ ਤੇ ਆਏ ਹੋਏ ਹਾਂ। ਜੈਨ ਸਾਹਿਬ ਖੁਦ ਬਹੁਤ ਵੱਡੇ ਪ੍ਰਕਾਸ਼ਕ ਨੇ, ਲੋਕ ਗੀਤ ਪ੍ਰਕਾਸ਼ਨ ਦੇ, ਯੂਨੀਸਟਾਰ ਪ੍ਰਕਾਸ਼ਨ ਦੇ ਮਾਲਕ ਨੇ, ਪਰ ਉਹ ਨਾਲ ਦੀ ਨਾਲ ਲੇਖਕ ਵੀ ਨੇ। ਲੇਖਕ ਵਜੋਂ ਉਹਨਾਂ ਨੇ ਵਿਗਿਆਨ ਦੀਆਂ ਪੁਸਤਕਾਂ ਵੀ ਲਿਖੀਆਂ ਨੇ। ਲੇਖਕ ਵਜੋਂ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਜਿਹੜਾ ਜ਼ਿਆਦਾ ਧਿਆਨ ਉਹ ਪਤਾ ਨਹੀਂ ਕਿਹੜਿਆਂ ਕਾਰਨਾਂ ਕਰਕੇ ਉਹ ਭਗਤ ਸਿੰਘ ਉੱਪਰ ਜ਼ਿਆਦਾ ਕੇਂਦਰਿਤ ਨੇ, ਸ਼ਹੀਦ ਆਜ਼ਮ ਭਗਤ ਸਿੰਘ ਬਾਰੇ। ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਸ਼ਾਇਦ ਹੀ ਕੋਈ ਸਰੋਤ, ਕੋਈ ਕਿਤਾਬ ਹੋਵੇ ਕਿ ਜਿਹੜੀ ਜੈਨ ਸਾਹਿਬ ਤੁਸੀਂ ਨਾ ਪੜ੍ਹੀ ਹੋਵੇ, ਨਾ ਵਾਚੀ ਹੋਵੇ, ਕਿ ਉਹਨਾਂ ਦੇ ਹਵਾਲੇ, ਚਾਹੇ ਉਹਨਾਂ ਦਾ ਕਿਤੇ ਕਵਿਤਾ 'ਚ ਜ਼ਿਕਰ ਆਇਆ, ਚਾਹੇ ਨਾਵਲ 'ਚ ਜ਼ਿਕਰ ਆਇਆ, ਚਾਹੇ ਨਾਟਕ 'ਚ ਜ਼ਿਕਰ ਆਇਆ, ਚਾਹੇ ਉਹਨਾਂ ਦਾ ਜਿਹੜਾ ਕੇਸ ਟ੍ਰਾਇਲ ਹੈਗਾ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਭਗਤ ਸਿੰਘ ਸਾਡਾ ਆਧੁਨਿਕ ਯੁੱਗ ਦਾ ਬਹੁਤ ਵੱਡਾ ਨਾਇਕ ਆ, ਇੱਕ ਬਿੰਬ ਆ, ਪੰਜਾਬੀਆਂ ਦੀ ਉਹ ਜਿੰਦ ਜਾਨ। ਕੀ ਕਾਰਨ ਹੈ ਕਿ ਭਗਤ ਸਿੰਘ ਦੀ ਮੌਤ ਤੋਂ ਲੰਮਾ ਸਮਾਂ ਬਾਅਦ ਤੱਕ ਵੀ ਉਹਨਾਂ ਦੀ ਮੰਨ ਲਓ ਜੇਲ੍ਹ ਡਾਇਰੀ ਹੋਈ ਲੁਕੀ ਰਹੀ, ਜਿਹੜਾ ਉਹਨਾਂ ਦੇ ਕੇਸ ਚੱਲਿਆ ਉਹਨਾਂ ਤੇ ਉਹਦੀਆਂ ਜਿਹੜੀਆਂ ਪ੍ਰੋਸੀਡਿੰਗ ਆ ਉਹ ਵੀ ਉਵੇਂ ਪਬਲਿਕ 'ਚ ਨਹੀਂ ਹੋਈਆਂ? ਕੀ ਕਾਰਨ ਲੱਗਦਾ? ਆਮ ਜਿਹੀ ਧਾਰਨਾ ਕਹਿ ਦਿੱਤੀ ਜਾਂਦੀ ਹੈ ਕਿ ਪੰਜਾਬੀ ਆ ਜਿਹੜੇ ਇਹ ਇਤਿਹਾਸ ਸਿਰਜ ਤਾਂ ਲੈਂਦੇ ਆ, ਪਰ ਇਹ ਸਾਂਭਣ ਵੱਲੋਂ ਇਹਨਾਂ ਦੀ ਬਹੁਤ ਅਣਗਹਿਲੀ ਹੁੰਦੀ ਹੈ। ਕੀ ਕਾਰਨ ਲੱਗਦਾ?
ਇਹਦੇ ਵਿੱਚ ਦੋ ਤਿੰਨ ਗੱਲਾਂ। ਇੱਕ ਤਾਂ ਜਿਹੜੀ ਸਭ ਤੋਂ ਪਹਿਲੀ ਹੈਗੀ ਹੈ ਵੀ ਭਗਤ ਸਿੰਘ ਜਿਸ ਮੂਵਮੈਂਟ ਦਾ ਹਿੱਸਾ ਸੀ, ਉਹ ਮੂਵਮੈਂਟ ਜਿਹੜੀ ਹੈਗੀ ਹੈ ਉਹਨਾਂ ਦੇ ਜਾਣ ਤੋਂ ਬਾਅਦ ਇਕਰਾਰ ਖਿੰਡ ਜਾਂਦੀ ਹੈ।
ਹੂੰ ਹੂੰ ਹੂੰ
ਜਿੰਨੇ ਕੁ ਬੰਦੇ ਉਸ ਟਾਈਮ ਇਹਨਾਂ ਦੇ ਨਾਲ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਦੇ ਵਿੱਚ, ਐਚ ਐਸ ਆਰ ਦੇ ਵਿੱਚ ਜੁੜੇ ਹੋਏ ਸੀ, ਉਹਦੇ ਵਿੱਚੋਂ ਕੁਝ ਬੰਦੇ ਹੀ ਜਿਹੜੇ ਹੈ ਰਹਿ ਜਾਂਦੇ ਆ, ਬਾਕੀ ਛੱਡ ਜਾਂਦੇ ਆ ਜਾਂ ਜੇਲ੍ਹ ਚਲੇ ਜਾਂਦੇ ਆ।
ਹੂੰ ਹੂੰ ਹੂੰ
ਦੋ ਦੋ ਤਿੰਨ ਸਾਲ ਦੀ ਉਸ ਤੋਂ ਬਾਅਦ ਐਕਟੀਵਿਟੀ ਹੈਗੀ ਹੈ ਕੁਝ ਉਹ ਸਕੈਟਰਡ ਜੀ, ਪਰ ਉਸ ਤੋਂ ਬਾਅਦ ਉਹ ਵੀ ਮੁੱਕ ਜਾਂਦੀ ਹੈ।
ਹੂੰ ਹੂੰ
ਤੇ ਲਗਭਗ ਸਾਰੇ ਕਾਂਗਰਸ ਚਲੇ ਜਾਂਦੇ ਆ ਜਾਂ ਕੁਝ ਆਪਣੇ ਲੈਫਟ ਮੂਵਮੈਂਟ ਚਲੇ ਜਾਂਦੇ ਆ, ਉਹ ਕੋਈ ਇਹਨਾਂ ਦਾ ਕੋਈ ਵਜੂਦ ਨਹੀਂ ਰਹਿੰਦਾ।
ਹੂੰ ਹੂੰ ਹੂੰ
ਹੁਣ ਆ ਜਾਂਦਾ ਅੱਗੇ ਭਗਤ ਸਿੰਘ ਦੀ ਉਹਦੇ ਪਰ ਭਗਤ ਸਿੰਘ ਦੀ ਮੂਵਮੈਂਟ ਨੂੰ ਅੱਗੇ ਤੋਰਨ ਵਾਸਤੇ ਜ਼ਰੂਰੀ ਸੀ ਕਿ ਐਜ਼ it ਜਿਵੇਂ ਉਹਦਾ ਸੀ ਉਹਨੂੰ ਕੋਈ ਤੋਰਨ ਵਾਲਾ ਬੰਦਾ ਹੁੰਦਾ।
ਹੂੰ
ਫੈਮਿਲੀ ਦਾ ਰੁਝਾਨ ਜਿਹੜਾ ਸੀ ਉਹਨਾਂ ਦੇ ਫਾਦਰ ਦਾ ਕਾਂਗਰਸ ਵੱਲ ਸੀ।
ਹੂੰ
ਕਾਂਗਰਸ ਵੱਲ ਹੋਣ ਕਰਕੇ ਉਹ ਕਿਵੇਂ ਨਾ ਕਿਵੇਂ ਲਾਈਮਲਾਈਟ ਤੋਂ ਥੋੜਾ ਦੂਰ ਰਹਿਣ ਦੀ ਕੋਸ਼ਿਸ਼ ਵੀ ਕਰ ਰਹੇ ਸੀ।
ਹੂੰ ਹੂੰ
ਉਹ ਭਗਤ ਸਿੰਘ ਦੇ ਹੁੰਦੇ ਵੀ, ਭਗਤ ਸਿੰਘ ਤੋਂ ਇਮੀਡੀਏਟ ਬਾਅਦ ਵੀ ਉਹ ਥੋੜਾ ਬਹੁਤ ਲਾਈਮਲਾਈਟ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ ਹੂੰ
ਇਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਮੈਂ।
ਹੂੰ
ਭਗਤ ਸਿੰਘ ਦੇ ਜਿਹੜੀ ਕ੍ਰੀਮੇਸ਼ਨ ਸੀ, ਉਹਦੀ ਕ੍ਰੀਮੇਸ਼ਨ ਦੇ ਉੱਤੇ ਕਾਫੀ ਰੌਲਾ ਪਿਆ ਸੀ।
ਹੂੰ ਹੂੰ
ਬ੍ਰਿਟਿਸ਼ਰ ਨੇ ਉਹਨੂੰ ਜੇਲ੍ਹ ਦੇ ਵਿੱਚ ਫਾਂਸੀ ਦੇ ਕੇ ਆਪਣਾ ਸਤਲੁਜ ਦੇ ਕੰਢੇ ਲਿਆ ਕੇ ਜਾਲਤਾ ਤੇ ਪ੍ਰੋਪਰ ਕ੍ਰੀਮੇਸ਼ਨ ਨਾ ਹੋਈ ਤੇ ਐਸੀ ਉੱਦੇ ਡੁੱਬਦੇ ਰਹੇ।
ਹੂੰ ਹੂੰ ਹੂੰ
ਇਹਦੇ ਪਰ ਹੰਗਾਮਾ ਹੋਇਆ ਤੇ ਉਸ ਟਾਈਮ ਦੇ ਅਖਬਾਰਾਂ ਦੇ ਵਿੱਚ ਬਹੁਤ ਛਪਿਆ।
ਹਾਂਜੀ ਹੂੰ
ਤਾਂ ਕਾਂਗਰਸ ਦੀ ਵਰਕਿੰਗ ਕਮੇਟੀ ਨੇ ਇੱਕ ਕਮੇਟੀ ਬਣਾਤੀ ਲਾਹੌਰ ਦੇ ਵਿੱਚ ਵੀ ਜਿਹੜੇ ਉਹਨੂੰ ਤਹਿਕੀਕਾਤ ਕਰੇ ਵੀ ਐਕਚੁਅਲ ਦੇ ਵਿੱਚ ਕੀ ਹੋਇਆ।
ਹੂੰ ਹੂੰ ਹੂੰ
ਤਾਂ ਕਾਂਗਰਸ ਦੀ ਕਮੇਟੀ ਨੇ ਉੱਥੇ ਇਸ਼ਤਿਹਾਰ ਦੇ ਕੇ ਉਹਦੇ ਵਾਸਤੇ ਐਵੀਡੈਂਸ ਮੰਗੀ।
ਹੂੰ
ਤਾਂ ਉਹਨਾਂ ਨੇ ਬਹੁਤ ਕੋਸ਼ਿਸ਼ ਕਰੀ ਵੀ ਲੋਕ ਆ ਕੇ ਦੱਸਣ ਕੀ ਹੋਇਆ।
ਹਾਂਜੀ
ਪਰ ਅਖੀਰ ਸਰਦਾਰ ਕਿਸ਼ਨ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਭਾਈ ਨਹੀਂ, ਸਾਡਾ ਕੋਈ ਇੰਟਰਸਟ ਨਹੀਂ ਹੈ, ਤੁਸੀਂ ਇਹਨੂੰ ਬੰਦ ਕਰ ਦਿਓ,
ਹੂੰ
ਵੀ ਇਹਨੂੰ ਸਟਾਪ ਕਰ ਦਿਓ।
ਹੂੰ
ਤੇ ਉੱਥੋਂ ਫਿਰ ਕਮੇਟੀ ਨੇ ਲਿਖ ਕੇ ਭੇਜਿਆ ਬੰਬੇ ਕਾਂਗਰਸ ਵਰਕਿੰਗ ਕਮੇਟੀ ਨੂੰ। ਉਹਨਾਂ ਦੇ ਰਿਮਾਈਂਡਰ ਆ ਰਹੇ ਸੀ ਵਾਰ-ਵਾਰ, ਤੇ ਉਹ ਰਿਮਾਈਂਡਰਾਂ ਤੋਂ ਬਾਅਦ ਉਹਨਾਂ ਨੇ ਲਿਖਿਆ ਵੀ ਵੀ ਫੈਮਿਲੀ ਜਿਹੜੀ ਹੈ ਉਹ ਨਹੀਂ ਚਾਹੁੰਦੀ ਵੀ ਇਹਨੂੰ ਜ਼ਿਆਦਾ ਇਨਵੈਸਟੀਗੇਟ ਕਰਿਆ ਜਾਵੇ ਤੇ ਇਹਨੂੰ ਬੰਦ ਕਰ ਦਿੱਤਾ ਜਾਵੇ।
ਹੂੰ
ਫਿਰ ਕਾਂਗਰਸ ਨੇ ਰੈਜ਼ੋਲੂਸ਼ਨ ਪਾ ਕੇ ਵੀ ਇਸ ਕਮੇਟੀ ਨੂੰ ਬੰਦ ਕਰਿਆ ਜਾਂਦਾ, ਵੀ ਜੋ ਅਫੀਸ਼ੀਅਲ ਵਰਜ਼ਨ ਹੈ ਉਹਨੂੰ ਐਕਸੈਪਟ ਕਰਿਆ ਜਾਵੇ।
ਹੂੰ
ਤੇ ਸਭ ਤੋਂ ਵੱਡਾ ਉਹਦੇ ਵਿੱਚ ਜਿਹੜੇ ਡਾਕੂਮੈਂਟਾਂ ਦੀ ਡਾਕੂਮੈਂਟਸ ਦੀ ਪਬਲੀਕੇਸ਼ਨ ਸੰਭਵ ਸੀ, ਉਹਨਾਂ ਦੇ ਵਿੱਚੋਂ ਵੀ ਅਸੀਂ ਇੱਕ ਲੈਂਦੇ ਹਾਂ ਵੀ Why I am Atheist ਦਾ ਪੀਪਲ ਛਪਿਆ।
ਹੂੰ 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 ਹੂੰ
ਦਾ ਪੀਪਲ ਦੇ ਵਿੱਚ ਜਿਹੜਾ ਉੱਪਰ ਹੈਡ ਨੋਟ ਹੈ, ਹੈਡ ਨੋਟ ਦੇ ਵਿੱਚ ਜਿਹੜਾ ਐਡੀਟਰ ਦਾ ਨੋਟ ਹੈ, ਉਹ ਕਹਿੰਦਾ ਵੀ ਅਸੀਂ ਇਸ ਮਤਲਬ ਸਾਨੂੰ ਇਹ ਮਟੀਰੀਅਲ ਭਗਤ ਸਿੰਘ ਦਾ ਮਿਲਿਆ ਤੇ ਇਹਦੀ ਇਜਾਜ਼ਤ ਜਿਹੜੀ ਹੈ ਸਰਦਾਰ ਕਿਸ਼ਨ ਸਿੰਘ ਨੇ ਦਿੱਤੀ ਹੈ, ਅਸੀਂ ਇਹਦੇ ਵਿੱਚੋਂ ਆਹ ਲੇਖ ਦੇ ਰਹੇ ਹਾਂ, ਬਾਕੀ ਅੱਗੇ ਲੇਖ ਆਉਣਗੇ।
ਹੂੰ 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 ਹੂੰ
ਪਰ ਉਸ ਤੋਂ ਅੱਗੇ ਕੁਝ ਨਹੀਂ ਛਪਿਆ।
ਨਹੀਂ, ਇਹ ਪਹਿਲੀ ਵਾਰੀ ਕਦੋਂ ਛਪਦਾ ਜੀ?
ਇਹ ਸਪਟੰਬਰ ਛਪਿਆ ਸੀ।
ਹੈਂ?
ਸਪਟੰਬਰ ਛਪਿਆ ਸੀ।
ਸਤੰਬਰ
ਉੱਨੀ ਸੌ ਇਕੱਤੀ ਵਿੱਚ, ਇਕੱਤੀ ਦੇ ਵਿੱਚ ਹਾਂ, ਪੀਪਲ ਦੇ ਵਿੱਚ।
ਇਕੱਤੀ ਦੇ ਵਿੱਚ ਇਹ ਪਹਿਲੀ ਵਾਰੀ ਛਪਦਾ ਪੀਪਲ ਦੇ ਵਿੱਚ। ਤੇ ਇਹਦਾ ਜਿਹੜਾ ਖਰੜਾ ਹੈਗਾ ਉਹ ਉਸ ਸਮੇਂ ਅਖਬਾਰ ਵਾਲੇ ਦੇ ਕਹਿਣ ਅਨੁਸਾਰ ਉਹਨਾਂ ਦੇ ਪਿਤਾ ਜੀ ਨੇ ਦਿੱਤਾ।
ਨਾ, ਉਹਨਾਂ ਕੋਲ ਪਹੁੰਚ ਗਿਆ ਸੀ, ਪਿਤਾ ਜੀ ਤੋਂ ਉਹਨਾਂ ਨੇ ਪਰਮਿਸ਼ਨ ਲਈ ਹੈ।
ਹਾਂ, ਅੱਛਾ, ਪਿਤਾ ਜੀ ਤੋਂ ਉਹਨਾਂ ਤੋਂ ਪਰਮਿਸ਼ਨ
ਪਰਮਿਸ਼ਨ ਲਈ ਹੈ, ਕਿਉਂਕਿ ਜਦ ਤੱਕ ਭਗਤ ਸਿੰਘ ਹੈਗੇ ਸੀ ਉਦੋਂ ਤੱਕ ਰਾਈਟਸ ਦਾ ਇਸ਼ੂ ਨਹੀਂ ਸੀ।
ਹੂੰ
ਭਗਤ ਸਿੰਘ ਦੇ ਜਾਣ ਤੋਂ ਬਾਅਦ ਇਹ ਰਾਈਟਸ ਦਾ ਇਸ਼ੂ ਬਣ ਗਿਆ ਸੀ ਵੀ ਰਾਈਟਸ ਕਿਹਦੇ ਕੋਲ ਹੈ।
ਹੂੰ
ਤਾਂ ਰਾਈਟਸ ਕੁਦਰਤੀ ਤੌਰ ਤੇ ਟ੍ਰਾਂਸਫਰ ਹੋਏ।
ਅੱਛਾ, ਇਹ ਕੀ ਲੱਗਦਾ ਹੈਗਾ ਕਿ
ਉਹਦੇ ਉਹ ਜਿਹੜਾ ਹੈਡ ਨੋਟ ਹੈ ਨਾ, ਉਹ ਹੈਡ ਨੋਟ ਇਸ ਗੱਲੋਂ ਬਹੁਤ ਇੰਟਰਸਟਿੰਗ ਹੈ।
ਹੂੰ
ਇਹ ਹੈਡ ਨੋਟ ਇਸ ਗੱਲੋਂ ਬਹੁਤ ਇੰਟਰਸਟਿੰਗ ਹੈ ਵੀ ਉਸ ਤੋਂ ਭਗਤ ਸਿੰਘ ਦੇ ਹੁੰਦੇ ਉਹ ਪਬਲਿਕ ਪ੍ਰਾਪਰਟੀ ਸੀ ਉਹਦਾ ਲਿਖਿਆ ਵਾ, ਪਰ ਭਗਤ ਸਿੰਘ ਦੇ ਜਾਣ ਤੋਂ ਬਾਅਦ ਉਹ ਪਬਲਿਕ ਪ੍ਰਾਪਰਟੀ ਨਹੀਂ ਰਿਹਾ ਸੀ।
ਹੂੰ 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 ਨਹੀਂ, ਕੀ ਲੱਗਦਾ, ਕਿਉਂਕਿ ਇਹ ਨਾ ਲੇਖ ਬੜਾ ਮਹੱਤਵਪੂਰਨ ਆ ਤੇ ਇਹਦੇ ਤੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਚਰਚਾ ਵੀ ਬਹੁਤ ਹੁੰਦੀ ਰਹਿੰਦੀ ਹੈ।
ਹਾਂ, ਪਰ
ਇਹਦਾ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਇਹ ਫਸਟ ਟਾਈਮ ਜੇਲ੍ਹ ਤੋਂ ਬਾਹਰ ਪਹਿਲਾਂ ਸਮਗਲ ਹੋ ਗਿਆ ਸੀ ਜਾਂ ਫਾਂਸੀ ਤੋਂ ਬਾਅਦ?
ਨਹੀਂ, ਹਾਂ, ਇਹ ਨਹੀਂ, ਇਹ ਜੇਲ੍ਹ ਤੋਂ ਪਹਿਲਾਂ ਹੀ ਇਹ ਜਿੰਨਾ ਜਿੰਨੀ ਜਿਹੜੀ ਐਵੀਡੈਂਸ ਅਵੇਲੇਬਲ ਹੈ ਉਹਦੇ ਉੱਤੇ ਜਿੰਨਾ ਰਿਲਾਈ ਕਰਿਆ ਜਾ ਸਕੇ ਕਿ ਭਗਤ ਸਿੰਘ ਨੇ ਲੱਜਾਵਤੀ ਜੀ ਨੂੰ ਕਾਫੀ ਸਾਰੇ ਆਪਣੇ ਪੇਪਰ ਦਿੱਤੇ ਸੀ, ਉਹਨਾਂ ਪੇਪਰ ਦੇ ਵਿੱਚ ਇਹ ਲੇਖ ਹੈਗਾ ਸੀ ਤੇ ਇਹ ਲੇਖ ਲਿਖਿਆ
ਹੂੰ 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 ਫਾਂਸੀ ਤੋਂ ਕਿੰਨਾ ਚਿਰ ਪਹਿਲਾਂ?
ਫਾਂਸੀ ਤੋਂ ਇਹ ਤਿੰਨ ਮਹੀਨੇ ਤੇ ਤਿੰਨ ਮਹੀਨੇ ਅਕਤੂਬਰ, ਇਹ ਅਕਤੂਬਰ ਦੇ ਵਿੱਚ ਲਿਖਿਆ ਗਿਆ ਹੋਊਗਾ, ਫਸਟ ਵੀਕ ਆਫ ਅਕਤੂਬਰ ਉੱਨੀ ਸੌ ਤੀਹ, ਤੇ ਫਾਂਸੀ ਲੱਗੀ ਤੁਹਾਡੀ ਜਾ ਕੇ ਮਾਰਚ ਦੇ ਵਿੱਚ, ਤਾਂ ਤੁਹਾਡੇ ਤਿੰਨ ਮਹੀਨੇ ਦੇ ਤਿੰਨ ਮਹੀਨੇ ਰਾਤ ਪੰਜ ਜਾਂ ਛੇ ਮਹੀਨੇ, ਪੰਜ ਛੇ ਮਹੀਨੇ ਪਹਿਲਾਂ ਲਿਖਿਆ ਗਿਆ ਸੀ।
ਹੂੰ ਹੂੰ ਛੇ ਪੰਜ ਛੇ ਮਹੀਨੇ,
ਤੇ ਫਾਂਸੀ ਤੋਂ ਪਹਿਲਾਂ ਇੱਕ ਵਾਰ ਸਾਰੇ ਪੇਪਰ ਬਾਹਰ ਗਏ ਹੋਣਗੇ ਕਿ ਉਹਨਾਂ ਜਦੋਂ ਜਿੱਦਣ ਫੈਸਲਾ ਸੁਣਾਇਆ ਜਾਂਦਾ, ਫੈਸਲਾ ਸੁਣਾਏ ਜਾਣ ਤੋਂ ਬਾਅਦ ਵੀ ਇੱਕ ਵਾਰ ਤੁਸੀਂ ਜਦੋਂ ਫਾਂਸੀ ਦੇ ਵਾਸਤੇ ਸ਼ਿਫਟ ਹੁੰਦੇ ਹੋ ਤਾਂ ਤੁਹਾਡੀ ਸਾਰੀ ਤਲਾਸ਼ੀ ਹੁੰਦੀ ਹੈ, ਤੇ ਜੋ ਤੁਹਾਡੇ ਕੋਲ ਹੈਗਾ ਉਹ ਇੱਕ ਵਾਰ ਜਾਊਗਾ ਤੁਹਾਡੇ ਕੋਲੋਂ, ਤੁਸੀਂ ਖਾਲੀ ਹੋ ਜਾਓਗੇ।
ਹੂੰ ਹੂੰ ਪੰਜਾਬ ਦੇ ਲੋਕਾਂ ਦੀ ਨਾ ਬਹੁਤ ਦਿਲਚਸਪੀ ਹੈ ਭਗਤ ਸਿੰਘ ਬਾਰੇ, ਭਗਤ ਸਿੰਘ ਦੀਆਂ ਮੂਲ ਲਿਖਤਾਂ ਵੀ ਪੜ੍ਹਨਾ ਚਾਹੁੰਦੇ ਆ। ਇੱਕ ਇਸ ਸਮੇਂ ਜਿਹੜੀਆਂ ਹੁਣ ਤੁਹਾਡੇ ਕੋਲੇ ਆਪਣੇ ਕੋਲੇ ਲਿਖਤਾਂ ਨੇ, ਉਹਦੇ ਮਾ ਕੇ ਕਈ ਪ੍ਰਕਾਸ਼ਕਾਂ ਨੇ ਛਾਪੀਆਂ ਹੋਈਆਂ, ਤੁਸੀਂ ਵੀ ਛਾਪੀਆਂ ਹੋਈਆਂ, ਉਹ ਲਿਖਤਾਂ ਦੇ ਵਿੱਚੋਂ ਅਥੈਂਟਿਸਿਟੀ ਦੇ ਹਿਸਾਬ ਨਾਲ ਆਪਾਂ ਕੀ ਕਹਿ ਸਕਦੇ ਹਾਂ?
ਜਿਵੇਂ ਇਹੀ ਹੁਣ ਆਪਣਾ ਇਹ ਵਾਲਾ ਵਾਈ I am atheist ਹੈ, Why I am atheist People 'ਚ ਛਪਿਆ
ਹੂੰ ਹੂੰ
ਸਪਟੰਬਰ ਉੱਨੀ ਸੌ ਇਕੱਤੀ ਦੇ ਵਿੱਚ।
ਹੂੰ
ਸਾਰੇ ਹਿੰਦੁਸਤਾਨ ਦੇ ਵਿੱਚ ਇਹਦੀ ਕਾਪੀ ਨਹੀਂ ਮਿਲੀ, ਨਹੀਂ ਹੈ,
ਹੂੰ ਕਾਪੀ ਨਹੀਂ ਹੈ। ਹੂੰ
ਇਹਦੀ ਕਾਪੀ ਕਿਤੇ ਨਹੀਂ ਹੈਗੀ, ਕਿਸੇ ਲਾਇਬ੍ਰੇਰੀ ਕੋਲ ਦੀ ਕਾਪੀ ਨਹੀਂ ਹੈਗੀ। ਈਵਨ ਮੈਂ ਕਿ ਆਪਣੀ ਇਹ ਜਿਹੜੀ ਨਾ, ਉੱਥੇ ਵੀ ਨਹੀਂ ਹੈਗੀ, ਇਹਦੇ ਕੋਲ ਵੀ ਨਹੀਂ ਹੈਗੀ।
ਕਲਕੱਤੇ ਵਾਲੀ ਹਾਂ ਦਿੱਲੀ ਵਾਲਿਆਂ ਕੋਲ,
ਆਪਣਾ ਹਾਂ, ਪੀਪਲ ਸੁਸਾਇਟੀ ਕੋਲ, ਉਹਨਾਂ ਕੋਲ ਉਹਨਾਂ ਕੋਲ ਪੀਪਲ ਦੇ ਬਹੁਤ ਇਸ਼ੂ ਹੈਗੇ ਆ, ਪਾਰਟਿਕੂਲਰਲੀ ਇਹ ਇਸ਼ੂ ਉਹਨਾਂ ਕੋਲ ਵੀ ਨਹੀਂ ਹੈ।
ਹਾਂ, ਅੱਛਾ, ਇਹ ਪੀਪਲ ਕਿੱਥੋਂ ਨਿਕਲਦਾ ਸੀ? ਤੇ ਇਹਦੇ ਐਡੀਟਰ ਐਡੀਟਰ ਕੌਣ?
ਇਹ ਲਾਹੌਰ ਤੋਂ ਲਾਹੌਰ ਤੋਂ ਲਾਹੌਰ ਤੋਂ ਨਿਕਲਦਾ ਸੀ।
ਹਾਂ, ਉਸ ਸਮੇਂ ਇਹਦੇ ਪਿੱਛੇ ਬੈਕਗ੍ਰਾਉਂਡ ਕੀ ਸੀਗੀ ਇਹਦਾ?
ਇਹ ਆਰੀਆ ਸਮਾਜੀ ਅਖਬਾਰ ਸੀ, ਪੈਟਰੀਓਟਿਕ ਸੀ।
ਨਹੀਂ, ਪੈਟਰੀਓਟਿਕ ਤਾਂ ਹੋਊਗਾ, ਪਰ ਜਦੋਂ ਆਪਾਂ ਨਾਲ ਸ਼ਬਦ ਆਰੀਆ ਸਮਾਜੀ ਲਾ ਦਿੰਦੇ ਆ ਤੇ ਆਰੀਆ ਸਮਾਜੀਆਂ ਤੋਂ ਸਮਾਜੀ ਜਿਹਨੂੰ ਕਹਿ ਸਕਦੇ ਹਾਂ ਨਾਸਤਿਕ ਤਾਂ ਨਹੀਂ, ਵਾਈ ਐਥੀਸਟ ਉਹਨਾਂ ਕਿੱਥੋਂ ਛਾਪਿਆ?
ਨਹੀਂ, ਆਰ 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 ਆਰੀਆ ਸਮਾਜੀ ਤੁਹਾਡੇ ਇਹਨਾਂ ਸ਼ਬਦਾਂ 'ਚ ਤਾਂ ਨਾਸਤਿਕ ਹੀ ਹੈ, ਕਿਉਂਕਿ ਜਦੋਂ ਤੁਸੀਂ ਕਿਤਾਬ ਨੂੰ ਮੰਨਣ ਲੱਗ ਜਾਂਦੇ ਹੋ, ਮਤਲਬ ਤੁਸੀਂ ਵੇਦ ਕੰਨੀ ਨੂੰ ਚਲੇ ਗਏ ਤਾਂ ਮੋਟੇ ਤੌਰ ਤੇ ਤਾਂ ਤੁਸੀਂ ਨਾਸਤਿਕ ਹੋ ਹੀ ਜਾਂਦੇ ਹੋ।
ਹਾਂ, ਹੂੰ ਹੂੰ
ਤੇ ਵੈਸੇ ਵੀ ਸੀ ਅਖਬਾਰ, ਉਹ ਸੋਸ਼ਲਿਸਟ ਜ਼ਿਆਦਾ ਸੀ, ਉਹਦਾ ਇਹਦੇ ਨਾਲ ਕੋਈ ਆਰੀਆ ਸਮਾਜ ਹੋਣ ਨਾਲ ਬਹੁਤਾ ਉਹਦਾ ਬਹੁਤਾ ਸੰਬੰਧ ਨਹੀਂ ਸੀ, ਤੇ ਵੈਸੇ ਸੋਸ਼ਲਿਸਟ ਸੀ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਉਹ ਉਹਦੇ 'ਚ ਛਪ ਗਿਆ। ਛਪਣ ਤੋਂ ਬਾਅਦ ਉਹ ਇੱਕਦਮ ਉਸ ਤੋਂ ਬਾਅਦ ਗਾਇਬ ਹੈ। ਸਾਊਥ ਦੇ ਵਿੱਚ ਥੋੜਾ ਟਰਾਂਸਲੇਟ ਹੋ ਕੇ ਛਪਦਾ, ਇਹਦੀ ਹੁਣ ਕਾਪੀ ਜਿਹੜੀ ਹੈਗੀ ਹੈ ਸਿਰਫ ਲੰਡਨ ਦੇ ਵਿੱਚ ਜਿਹੜੀ ਆਕਸਫੋਰਡ ਯੂਨੀਵਰਸਿਟੀ ਲਾਇਬ੍ਰੇਰੀ ਹੈ ਉੱਥੇ ਹੈ।
ਹੂੰ ਕਿਹੜੀ library?
Oxford University library
Oxford University ਦੀ ਲਾਇਬ੍ਰੇਰੀ ਦੇ ਵਿੱਚ ਉਸ ਅਖਬਾਰ ਦੀ ਹੋਰ ਕਿਤੇ ਕਾਪੀ?
ਵਿੱਚ ਪੀਪਲ ਦੀ ਕਾਪੀ ਹੈਗੀ ਹੈ, ਹੋਰ ਕਿਤੇ ਸਾਨੂੰ ਨਹੀਂ ਲੱਭੀ ਹੈ। ਕਿਤੇ ਹੋਰ ਹੋਏਗੀ ਤਾਂ ਹੋਏਗੀ ਜ਼ਰੂਰ, ਇਹ ਤਾਂ ਨਹੀਂ ਹੈ ਕਿਉਂਕਿ ਇੱਕ ਪ੍ਰਿੰਟਡ ਮੈਗਜ਼ੀਨ ਹੀ ਨਹੀਂ ਹੁੰਦਾ ਵੀ ਕਿਤੇ ਨਾ ਹੋਵੇ, ਪਰ ਹੁਣ ਤੱਕ ਲੋਕੇਟ ਉੱਥੇ ਹੀ ਹੋਈ ਹੈ। ਤੇ ਜਿਹੜੀ ਹੁਣ ਕਾਪੀ ਆਈ ਹੈ, ਜਿਹੜੀ ਹੁਣ ਕੰਪਲੀਟ ਇਸ਼ੂ ਹੈਗਾ ਕਿਸੇ ਕੋਲ ਵੀ, ਇਹ ਉਹੀ ਕਾਪੀ ਹੈ ਹੁਣ।
ਹੂੰ
ਜਿਹੜੀ ਮੰਗ ਇਹ ਇਹ ਉਹਨੇ ਪਹਿਲਾਂ ਸਭ ਤੋਂ ਪਹਿਲਾਂ ਮੰਗਵਾਈ ਸੀ ਆਪਣਾ ਪ੍ਰੋਫੈਸਰ ਸਾਹਿਬ ਨੇ, ਹਿਸਟਰੀ ਵਾਲੇ ਜਿਹੜੇ ਵੱਡੇ ਪ੍ਰੋਫੈਸਰ ਆਪਣੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ।
ਅੱਛਾ, ਰੋਮਿਲਾ ਥਾਪਰ?
ਨਹੀਂ, ਰੋਮਿਲਾ ਥਾਪਰ ਨਹੀਂ ਦਿੱਤੀ ਆਪਣੀ ਉਦੋਂ ਉਹਨਾਂ ਨੇ।
ਹਾਂ, ਇਰਫਾਨ ਹਬੀਬ?
ਨਹੀਂ ਨਹੀਂ, ਇਰਫਾਨ ਹਬੀਬ ਨਹੀਂ,
ਹਾਂ, ਅਜੇ ਚੱਕਰਵਰਤੀ?
ਨਹੀਂ ਨਹੀਂ ਨਹੀਂ, ਉਹਨਾਂ ਨੇ ਐਡਿਟ ਵੀ ਕਰਿਆ ਮੈਨੂੰ।
ਹਾਂਜੀ, ਅੱਛਾ, ਵਿਪਨ ਚੰਦਰ?
ਤੇ ਵਿਪਨ ਚੰਦਰ, ਇਹ ਵਿਪਨ ਚੰਦਰ ਨੇ ਉੱਥੋਂ ਅਰੇਂਜ ਕਰੀ ਸੀ, ਵਿਪਨ ਚੰਦਰ ਨੇ ਮੰਗਵਾ ਕੇ ਉਸ ਤੋਂ ਬਾਅਦ ਫਿਰ ਇਹਦੀ ਟਰਾਂਸਲੇਸ਼ਨਾਂ ਹੋਈਆਂ, ਛਪਿਆ।
ਵਿਪਨ ਚੰਦਰ, ਠੀਕ।
ਸਭ ਤੋਂ ਪਹਿਲਾਂ ਇਹਨਾਂ ਨੇ ਵਿਪਨ ਚੰਦਰ ਨੇ ਇਹਨੂੰ ਪੰਫਲੇਟ ਰੂਪ ਦੇ, ਉਹਨਾਂ ਨੇ ਆਪਣਾ ਨੋਟ ਵੀ ਛਾਪਿਆ, ਉਹਨਾਂ ਨੇ ਛਾਪਿਆ ਸੀ।
ਯਾਨੀ ਕਿ ਇਹ ਬਹੁਤ ਬਾਅਦ ਦੇ ਵਿੱਚ ਲਾਈਮਲਾਈਟ 'ਚ ਆਉਂਦਾ, ਉਸ ਸਮੇਂ ਛਪਿਆ।
ਹਾਂ, ਬਹੁਤ ਬਹੁਤ ਲਾਈਮਲਾਈਟ ਤੇ ਉਸ ਤੋਂ ਬਾਅਦ
ਉਦੋਂ ਕੀ ਲੱਗਦਾ ਕੋਈ ਇਹਦੇ ਉੱਤੇ ਪ੍ਰਤੀਕਿਰਿਆ ਆਈ ਹੋਊਗੀ, ਕੋਈ ਬਵਾਲ?
ਉਹਦੀ ਇਹਦੀ ਬਬਾ ਇਹਦੇ ਕੀ ਹੈਗਾ ਵੀ ਮੈਂ ਥੋੜ੍ਹਾ ਜਿਹਾ ਲੋਕੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਉਸ ਤੋਂ ਬਾਅਦ ਇਹਦੀ ਚਰਚਾ ਕਿਉਂ ਨਹੀਂ ਹੈ, ਫੈਮਿਲੀ 'ਚ ਵੀ ਨਹੀਂ ਹੈ, ਕਿਉਂਕਿ ਉਸ ਤੋਂ ਬਾਅਦ ਮੈਂ ਕਿ ਇਹਦੇ ਹੁਣ ਵਿਪਨ ਚੰਦਰ ਦੇ ਇਹਦੇ ਆਉਣ ਤੋਂ ਪਹਿਲਾਂ ਵਰਿੰਦਰ ਨੇ ਯੁੱਗ ਪੁਰਸ਼ ਲਿਖੀ,
ਤਾਂ ਚਲੋ ਆਪਾਂ ਨਾ ਕਹੀਏ ਬੱਚਾ ਹੋ। ਹੂੰ ਹੂੰ ਹੂੰ
ਯੁੱਗ ਪੁਰਸ਼ ਦੇ ਵਿੱਚ ਇਹਦਾ ਕੋਈ ਜ਼ਿਕਰ ਨਹੀਂ ਹੈ।
ਹੂੰ
ਉਸ ਤੋਂ ਇਲਾਵਾ ਮੈਂ ਕਿ ਮਾ ਉਸ ਜੂਨ ਦੇ ਵਿੱਚ ਉਹ ਰਿਲੀਜ਼ ਹੁੰਦਾ ਹੈ, ਉਹਦੀ ਬਾਇਓਗ੍ਰਾਫੀ ਰਿਲੀਜ਼ ਹੁੰਦੀ ਹੈ ਸਾਨਿਆਲ ਦੀ,
ਹੂੰ ਹੂੰ
ਉਹ ਆਲਮੋਸਟ ਪਹਿਲੀ ਬਾਇਓਗ੍ਰਾਫੀ ਹੈ, ਉਹਦੇ 'ਚ ਇਹਦਾ ਕੋਈ ਜ਼ਿਕਰ ਨਹੀਂ ਪੰਫਲੇਟ ਦੇ ਦਾ।
ਨਹੀਂ, ਇਹਦਾ ਕੀ ਕਾਰਨ ਲੱਗਦਾ ਹੈ ਕਿ ਫੈਮਿਲੀ ਵੀ ਤੇ ਉਹਦੇ ਫਾਲੋਅਰ ਵੀ ਕੀ ਸਮਾਜਿਕ ਦਬਾਵਾਂ ਕਰਕੇ ਇਸ ਤੋਂ ਡਿਸਐਸੋਸੀਏਟ ਹੋਣਾ ਚਾਹ ਰਹੇ?
ਮਤਲਬ ਹਾਂ, ਉਹ ਇਸ ਇਸ ਤੋਂ ਇਸ ਤੋਂ ਮਤਲਬ ਜਿਹੜੀਆਂ ਇਕੱਤੀ ਮਤਲਬ ਉਹਦੇ ਕੰਟੈਂਪਰੇਰੀ ਮਤਲਬ ਕੰਟੈਂਪਰੇਰੀ ਟਾਈਮ 'ਚ ਆਪਾਂ ਇਕੱਤੀ ਬੱਤੀ ਉਹ ਜਿੰਨੀਆਂ ਜਿੰਨੀਆਂ ਉਦੋਂ ਟਾਈਮ ਦੇ ਬਾਇਓਗ੍ਰਾਫੀਆਂ ਰਿਲੀਜ਼ ਹੋਈਆਂ, ਕਿਸੇ ਦੇ ਵਿੱਚ ਵੀ ਇਹਦਾ ਜ਼ਿਕਰ ਨਹੀਂ ਹੈ।
ਹੂੰ ਜਦੋਂ ਕਿ ਇਹ ਇਕੱਤੀ ਚ ਹੀ ਛਪ ਚੁੱਕਿਆ।
ਜਦ ਇਕੱਤੀ ਛਪਿਆ, ਪਰ ਕਿਸੇ ਬਾਇਓਗ੍ਰਾਫੀ ਦੇ ਵਿੱਚ ਵੀ ਇਹਦਾ ਜ਼ਿਕਰ ਨਹੀਂ ਹੈਗਾ।
ਹੂੰ
ਜਾਂ ਤਾਂ ਇਹ ਹੈਗਾ ਵੀ ਇਹ ਛਪਿਆ, ਛਪਣ ਤੋਂ ਬਾਅਦ ਇਹ ਡਿਸਟ੍ਰੀਬਿਊਟ ਮੈਗਜ਼ੀਨ ਜ਼ਿਆਦਾ ਨਹੀਂ ਹੋਇਆ, ਸਿਲੈਕਟ ਥਾਵਾਂ ਤੇ ਗਿਆ, ਇਹਨੂੰ ਰੋਕ ਦਿੱਤਾ ਗਿਆ।
ਹੂੰ ਹੂੰ ਅੱਛਾ, ਚਲੋ ਇਹ ਤੇ ਇੱਕ ਲੇਖ ਜਾਂ ਇੱਕ।
ਹਾਂ ਪਰੰਤੂ ਹਾਂ ਪਰੰਤੂ ਜਦੋਂ ਉਹਨਾਂ ਨੇ ਆਪਣੇ ਕਿਸੇ ਨੇ ਵੀ ਆਪਣੀ ਉਹਦੇ ਵਿੱਚ ਸਟੇਟਮੈਂਟ ਦੇ ਵਿੱਚ ਐਦਾਂ ਦੀ ਕੋਈ ਗੱਲ ਨਹੀਂ ਨਹੀਂ ਕਹੀ ਹੋਈ।
ਅੱਛਾ, ਜਿਹੜੇ ਇਸ ਇੱਕ ਇੱਕ ਚੀਜ਼ ਨੂੰ ਤਾਂ ਆਪਾਂ ਚਲੋ ਇੱਕ ਪਾਸੇ ਚ ਰੱਖ ਦਈਏ ਕਿ ਇਹ ਵਾਈ ਐਮ ਐਥੀਸਟ, ਜਿਹੜੀ ਉਹਨਾਂ ਦੀ ਜੇਲ੍ਹ ਡਾਇਰੀ ਹੈ, ਉਹ ਤਾਂ ਜੇਲ੍ਹ ਨੋਟਬੁੱਕ, ਜੇਲ੍ਹ ਡਾਇਰੀ ਕਹਿ ਲਓ, ਜੇਲ੍ਹ ਨੋਟਬੁੱਕ ਕਹਿ ਲਓ ਜਾਂ ਕਾਗਜ਼ ਕਹਿ ਲਓ, ਜਿਹੜੇ ਲਾਸਟ ਟਾਈਮ ਦੇ ਕਾਗਜ਼ ਆ ਜਿਹੜੇ ਫਾਂਸੀ ਤੋਂ ਬਾਅਦ ਪਰਿਵਾਰ ਨੂੰ ਸੌਂਪਤੇ, ਉਹ ਕੀ ਕਾਰਨ ਹੈ ਕਿ ਇੰਨਾ ਲੰਮਾ ਸਮਾਂ ਉਹ ਪੁਸਤਕ ਰੂਪ ਦੇ ਵਿੱਚ ਜਾਂ ਪ੍ਰਕਾਸ਼ਿਤ ਨਹੀਂ ਹੋਏ?
ਜੇਲ੍ਹ ਨੋਟ
ਉਹ ਪਰਿਵਾਰ ਦੇ ਹੀ ਇੱਕ ਮੈਂਬਰ ਨੇ ਕਿਉਂ ਉਹਨੂੰ ਭਰਾ ਨਹੀਂ, ਕਿਉਂ ਨੱਪੀ ਰੱਖੇ ਜਾਂ ਦੱਬੀ ਰੱਖੇ? ਇਹਦਾ ਕੀ ਕਾਰਨ ਲੱਗਦਾ ਕਿ ਉਹਨਾਂ ਨੂੰ ਇਤਿਹਾਸਕ ਮਹੱਤਤਾ ਹੀ ਨਹੀਂ ਇਹਦੀ ਪਤਾ?
ਉਹ ਦੇਖੋ, ਅਸਲ ਅਸਲ ਦੇ ਵਿੱਚ ਦੋ ਚੀਜ਼ਾਂ, ਇਹਨੂੰ ਇੱਕ ਸਿੰਗਲ ਚੀਜ਼ ਨਾਲ ਲਓ ਆਪਾਂ।
ਹੂੰ
ਇੱਕ ਤਾਂ ਜਿਹੜੀ ਜੇਲ੍ਹ ਨੋਟਬੁੱਕ ਹੈ, ਇਹ ਆਪਣੇ ਆਪ 'ਚ ਇਕੱਲੀ ਨਹੀਂ ਹੈ।
ਹੂੰ
ਇਹ ਪਰਿਵਾਰ ਦੇ ਕੋਲ ਬਹੁਤ ਕਾਗਜ਼ ਸੀ,
ਇਸ ਤੋਂ ਇਲਾਵਾ ਵੀ।
ਇਸ ਤੋਂ ਇਲਾਵਾ ਬਹੁਤ ਪੇਪਰ ਸੀ, ਕਿਉਂਕਿ ਉਸ ਟਾਈਮ ਦੇ ਉੱਤੇ ਜਿੰਨੀ ਵੀ ਪ੍ਰੋਸੀਡਿੰਗ ਚੱਲ ਰਹੀ ਸੀ, ਉਹ ਸਾਰੀ ਦੀਆਂ ਮੱਕੇ ਕੋਰਟ ਤੋਂ ਕਾਪੀਆਂ ਲਈਆਂ ਜਾ ਰਹੀਆਂ ਸੀ।
ਹੂੰ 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 ਹੂੰ
ਜਿੰਨੀਆਂ ਪਲੀਡਿੰਗਸ ਹੈਗੀਆਂ ਸੀ, ਜਿੰਨੀਆਂ ਪਟੀਸ਼ਨਾਂ ਪਾਈਆਂ ਜਾ ਰਹੀਆਂ ਸੀ, ਉਹਨਾਂ ਸਾਰੀਆਂ ਦੀਆਂ ਕਾਪੀਆਂ ਹੈਗੀਆਂ ਸੀ।
ਹੂੰ ਹੂੰ ਹੂੰ
ਜਿੰਨੇ ਉਸ ਟਾਈਮ ਦੇ ਅਖਬਾਰ ਸੀ ਚੱਲ ਰਹੇ, ਉਹਨਾਂ ਸਾਰਿਆਂ ਦੀਆਂ ਕਾਪੀਆਂ ਹੈਗੀਆਂ ਸੀ।
ਹੂੰ ਹੂੰ
ਬਾਕੀ ਇੱਕ ਗਿਵਨ ਟਾਈਮ ਦੇ ਉੱਤੇ ਮੇਰਾ ਅੰਦਾਜ਼ਾ ਜੋ ਹੈਗਾ, ਪਰਿਵਾਰ ਕੋਲ ਇੱਕ ਵੱਡਾ ਸੰਦੂਕ ਜਿਹੜਾ ਸੀ, ਇਹਦੇ ਨਾਲ ਰਿਲੇਟਡ ਕਾਗਜ਼ਾਂ ਨਾਲ ਭਰਿਆ ਹੋਇਆ ਸੀ।
ਕਾਰਨ ਕੀ ਲੱਗਦਾ ਹੁਣ? ਮੇਰਾ ਕੀ ਹੈ ਕਿ ਅੰਦਾਜ਼ਾ ਤੁਹਾਡਾ ਵੀ।
ਅੱਛਾ, ਨਹੀਂ, ਅੰਦਾਜ਼ਾ ਨਹੀਂ, ਮੈਨੂੰ ਕਿਉਂਕਿ ਬਹੁਤ ਸਾਰੇ ਕਾਗਜ਼ ਮੈਨੂੰ ਟਾਈਮ ਟੂ ਟਾਈਮ ਦਿਖੇ ਹੈ।
ਹਾਂ, ਨਹੀਂ ਨਹੀਂ, ਮੈਂ ਇਸ ਗੱਲ ਬਾਰੇ ਹੈ ਕਿ ਕੀ ਕਾਰਨ ਆ ਕਿ ਪਰਿਵਾਰ ਨੇ ਉਸ ਨੂੰ ਉਹਨਾਂ।
ਤਾਂ ਇਹ ਹੈ ਕਿ ਕਿਸੇ ਨੇ ਉਹਨੂੰ ਮਹੱਤਵ ਦਿੱਤਾ ਹੀ ਨਹੀਂ ਹੋਇਆ ਹੈ ਵੀ ਇਹ ਇਹਦੇ ਇਹ ਕੋਈ ਹਿਸਟੋਰੀਕਲ।
ਨਹੀਂ, ਫਿਰ ਤਾਂ ਉਹ ਗੱਲ ਸੱਚੀ ਹੈ ਕਿ ਪੰਜਾਬੀ ਜਿਹੜੇ ਇਤਿਹਾਸ ਕ੍ਰੀਏਟ ਕਰ ਲੈਂਦੇ, ਸਾਹਮਣੇ ਧਿਆਨ ਨਹੀਂ ਦਿੰਦੇ।
ਬਸ ਹਾਂ ਹਾਂ ਇਹਦੇ ਵਿੱਚੋਂ ਕੁਝ ਤਾਂ ਕਾਗਜ਼ ਮੈਂ ਕਈ ਕਿਥਾਂ ਮੈਂ ਪੜ੍ਹਦਾ ਹੈਗਾ ਵੀ ਪ੍ਰੋਫੈਸਰ ਬੀਪੀਐਲ ਬੇਦੀ, ਉਹਨਾਂ ਨੇ ਕੁਝ ਇਹਦੇ ਪਰ ਲਿਖਣਾ ਸੀ ਭਗਤ ਸਿੰਘ ਦੇ ਉੱਤੇ, ਉਹਨਾਂ ਨੂੰ ਦਿੱਤੇ ਗਏ, ਮੈਨੂੰ ਉੱਥੋਂ ਨਹੀਂ ਕੋਈ ਮੁੜ ਕੇ ਆਇਆ।
ਹੂੰ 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 ਕਿਤੇ ਇਹ ਤਾਂ ਨਹੀਂ ਗੱਲ ਪੰਜਾਬ
ਇਹ ਇਹੀ ਹੈ ਵੀ ਟਾਈਮ ਟੂ ਟਾਈਮ ਕੁਝ ਜਿਹਨਾਂ ਬੰਦਿਆਂ ਨੂੰ ਕੋਈ ਲਿਖਣ ਨੂੰ ਦਿੱਤਾ, ਉਹਨਾਂ ਨੂੰ ਦਿੱਤੇ ਗਏ।
ਜੈਨ ਸਾਹਿਬ, ਇੱਕ ਹੋਰ ਵੀ ਪੰਜਾਬੀ ਦਾ ਮੁਹਾਵਰਾ ਹੈ ਨਾ, ਉਹ ਇਹ ਹੈਗਾ ਕਿ ਪੰਜਾਬੀ ਦਾ ਮੁਹਾਵਰਾ ਹੈ ਕਿ ਘਰ ਦਾ ਜੋਗੀ ਜੋਗੜਾ।
ਹੂੰ
ਕਿਤੇ ਇਹ ਤਾਂ ਨਹੀਂ ਵੀ ਪਰਿਵਾਰ ਨੂੰ ਇਹੀ ਲੱਗਦਾ ਹੋਵੇ ਕਿ ਕੋਈ ਇਹ ਗੱਲ ਹੀ ਨਹੀਂ?
ਯੈਸ, ਹਾਂ, ਇਹ ਬਿਲਕੁਲ ਹੈਗਾ, ਕਿਉਂਕਿ ਇਹ ਨੋਟਬੁੱਕ ਤਾਂ ਸਮਝੋ ਕੁਦਰਤੀ ਏਦਾਂ ਹੀ ਪਈ ਆ, ਘਰ ਤੇ ਘੁੰਮਦੀ ਹੈ।
ਹੈਂ? ਹੂੰ
ਇੱਕ ਪਰਿਵਾਰ ਦੇ ਹੈਗੇ ਸੀ, ਉਹਨਾਂ ਨੇ ਉਹਨਾਂ ਜਿਸ ਨੂੰ ਇੱਕ ਬੰਦਾ ਗਿਆ, ਉਹਨੇ ਜਾ ਕੇ ਨਹਿਰੂ ਉੱਥੇ ਨਹਿਰੂ ਮੈਮੋਰੀਅਲ ਦੇ ਵਿੱਚ ਕਾਪੀ ਦੇਣ ਚਲਾ ਗਿਆ,
ਹੂੰ ਜਿੱਥੋਂ ਮਿੱਤਰੋ ਖਾਨ ਨੂੰ ਪਤਾ ਲੱਗਿਆ।
ਜਿੱਥੋਂ ਅੱਗੇ ਮਿੱਤਰ ਸਾਨੂੰ ਪਤਾ ਲੱਗਦਾ। ਇੱਕ ਬੰਦਾ ਆਰਕਾ ਉਦੋਂ ਉਹਨੇ ਆਰਕਾਈਵ ਦਿੱਤੀ ਤੇ ਉਧਰੋਂ ਇਹ ਬਿਲਕੁਲ ਬਾਈ ਐਕਸੀਡੈਂਟ ਹੈ ਜਿਹੜੀ ਰਿਕਵਰੀ ਹੈਗੀ ਹੈ, ਤੇ ਉਹਨਾਂ ਬੰਦਿਆਂ ਨੂੰ ਲੱਗਿਆ ਵੀ ਇਹ ਇੰਪੋਰਟੈਂਟ ਹੋ ਸਕਦੀ ਹੈ।
ਚਲੋ, ਇੱਕ ਤਾਂ ਉਹਨਾਂ ਦੇ ਜੇਲ੍ਹ ਤੋਂ ਬਾਹਰ ਹੋਣ ਤੇ ਜਿਉਂਦੇ ਜੀ ਉਹਨਾਂ ਨੇ ਬਾਇਓਗ੍ਰਾਫੀਜ਼ ਲਿਖੀਆਂ ਹੋਰ ਦੇਸ਼ ਭਗਤਾਂ ਦੀਆਂ, ਉਹ ਛਪ ਗਈਆਂ।
ਹਾਂ
ਉਹਨਾਂ ਦੇ ਲੇਖ ਕਿਰਤੀ ਦੇ ਵਿੱਚ ਜਾਂ ਹੋਰ ਰਸਾਲਿਆਂ 'ਚ ਛਪ ਗਏ, ਬਾਈ ਨੇਮ ਛਪ ਗਏ ਜਾਂ ਉਹਨਾਂ ਦੇ ਬਦਲਵੇਂ ਨਾਂ ਥੱਲੇ ਛਪ ਗਏ।
ਹਾਂ ਹੂੰ
ਉਹ ਤਾਂ ਕਹਿ ਲਓ ਕਿ ਪਬਲਿਕ ਪਬਲਿਕ ਡੋਮੇਨ 'ਚ ਆ ਗਏ, ਪ੍ਰਾਪਰਟੀ ਬਣ ਗਈ।
ਹੂੰ
ਵਾਈ I am ਐਥੀਸਟ ਲੇਖ ਤੇ ਤੇ ਜੇਲ੍ਹ ਡਾਇਰੀ ਹੈ ਜਿਹੜੀ, ਇਹ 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 ਹੁਣ ਪਬਲਿਕ ਡੋਮੇਨ 'ਚ ਆ ਗਏ।
ਇਹ ਵੀ ਛਪ ਗਿਆ, ਹਾਂ ਹਾਂ।
ਇਸ ਤੋਂ ਇਲਾਵਾ ਵੀ ਕੁਝ ਲੱਗਦਾ ਹੈਗਾ ਕਿ
ਇਸ ਤੋਂ ਇਲਾਵਾ ਮੇਰਾ ਖਿਆਲ ਇੱਕ ਤਾਂ ਅਸੀਂ ਕਿਸੇ ਨੇ ਵੀ ਸਿਸਟਮੈਟਿਕ ਜਿਹੜੀ ਜਿਹਨੂੰ ਸਿਸਟਮੈਟਿਕ ਰਿਸਰਚ ਕਿਹਾ ਜਾਂਦਾ ਹੈ, ਹੁਣ ਤੱਕ ਉਹਦੇ ਡਾਕੂਮੈਂਟਸ ਲਈ ਨਹੀਂ ਹੋਈ।
ਹੂੰ ਹੂੰ ਚਲੋ, ਮੈਂ ਆਪਣੇ ਭਾਈਚਾਰੇ ਤੇ ਦੋਸ਼ ਤਾਂ ਨਹੀਂ ਲੈਣਾ ਚਾਹੁੰਦਾ, ਪਰ ਮੈਂ ਇੱਕ ਹੋਰ ਗੱਲ ਪੁੱਛਣੀ ਚਾਹ ਰਿਹਾ।
ਮੈਂ ਮੈਂ ਨਹੀਂ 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 ਦੋਸ਼ ਨਹੀਂ ਲਾਉਂਦਾ, ਨਹੀਂ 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 ਮੈਂ ਪੂਰੀ ਕਰਦਾ, ਸਿਰਫ ਇਹਨੂੰ ਥੋੜਾ ਪੂਰੀ ਕਰ ਦਿੰਦਾ।
ਹੂੰ ਹੂੰ
ਕੀ ਹੁੰਦਾ ਵੀ ਕੁਛ ਕੋਈ ਚੀਜ਼ ਸਾਨੂੰ ਬਾਈ ਐਕਸੀਡੈਂਟ ਮਿਲਦੀ ਹੈ, ਕੋਈ ਚੀਜ਼ ਅਸੀਂ ਲੱਭਦੇ ਹਾਂ।
ਹੂੰ ਹੂੰ
ਹੁਣ ਤੱਕ ਜੋ ਸਾਡੇ ਪਾਸ ਹੈਗਾ ਉਹ ਕਿਸੇ ਦੀ ਕੰਟਰੀਬਿਊਸ਼ਨ ਹੈ ਜਾਂ ਐਕਸੀਡੈਂਟ ਐਕਸੀਡੈਂਟਲ ਫਾਈਂਡਿੰਗ ਹੈ। ਜਿਹੜੀ ਸਿਸਟਮੈਟਿਕ ਰਿਸਰਚ ਦੇ ਨਾਲ ਕੋਈ ਚੀਜ਼ ਲੱਭਣੀ ਹੁੰਦੀ ਹੈ ਉਹ ਸਾਡੀ ਨਹੀਂ ਹੋਈ ਵੀ।
ਮੈਂ ਉਹੀ ਕਹਿ ਰਿਹਾ ਨਾ ਕਿ ਜਿਹੜੀਆਂ ਹਿਸਟੋਰੀਕਲ ਸੰਸਥਾਵਾਂ ਨੇ ਜਾਂ ਪ੍ਰੋਫੈਸਰ ਨੇ ਜਿਹੜੇ ਇਸ ਕੰਮ ਲਈ ਟ੍ਰੇਨਡ ਹੁੰਦੇ ਆ ਜਾਂ ਜਿਨ੍ਹਾਂ ਦਾ ਇਹ ਧੰਦਾ ਹੈ, ਉਹਨਾਂ ਨੇ ਨਹੀਂ ਕੀਤਾ, ਤੁਸੀਂ ਕੀਤਾ।
ਹਾਂ ਹਾਂ ਹਾਂ
ਤੁਹਾਡੇ ਅੰਦਰ ਇਹ ਕਿਉਂ ਭਾਵਨਾ ਜਾਗੀ? ਮੈਂ ਇਹ ਪੁੱਛਣਾ ਚਾਹ ਰਿਹਾ ਕਿ ਕਿਸੇ ਬੰਦੇ ਦਾ ਤਾਂ ਉਹ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ, ਉਹਨੇ ਮਾਡਰਨ ਪੀਰੀਅਡ ਤੇ ਕੰਮ ਕਰਨਾ ਹੈ, ਭਗਤ ਸਿੰਘ ਤੇ ਕੰਮ ਕਰਨਾ ਜਾਂ ਹੋਰਨਾਂ ਤੇ ਕੰਮ ਕਰਨਾ, ਉਹਨੇ ਕੰਮ ਕੀਤਾ। ਜਾਂ ਕਿਸੇ ਬੰਦੇ ਦਾ ਇੱਕ ਸਿਆਸੀ ਵਿਸ਼ੇਸ਼ ਵਿਚਾਰਧਾਰਾ, ਉਹ ਉਹਨੂੰ ਪ੍ਰਮੋਟ ਕਰਨਾ ਚਾਹੁੰਦਾ, ਇਸ ਕਰਕੇ ਉਹ ਅੱਗੇ ਆ ਗਿਆ। ਤੁਹਾਡਾ ਤਾਂ ਇਹ ਦੋਵਾਂ 'ਚ ਕੋਈ ਕੰਮ ਨਹੀਂ।
ਨਹੀਂ ਨਹੀਂ ਮੇਰਾ ਕੁਝ ਵੀ ਨਹੀਂ। ਮੈਂ ਤਾਂ ਜਦੋਂ ਕੀ ਹੁੰਦਾ ਵੀ ਮੈਨੂੰ ਲੱਗੇ ਵੀ ਆਹ ਚੀਜ਼ ਲੱਭੀ ਜਾ ਸਕਦੀ ਹੈ ਜੇ ਕੋਸ਼ਿਸ਼ ਕਰੀਏ, ਵੀ ਕਿਸੇ ਹੋਰ ਨੇ ਨਹੀਂ ਲੱਭੀ, ਚਲ ਮੈਂ ਲੱਗ ਜਾਂਦਾ ਇੱਥੇ।
ਹੂੰ
ਮੇਰਾ ਇੰਨਾ ਕਿ ਤਾਲੁਕ ਨਹੀਂ ਵੀ ਇਹ this is something doable, ਇਹ ਕਰਿਆ ਜਾ ਸਕਦਾ ਹੈ।
ਅੱਛਾ, ਚਲੋ ਇੱਕ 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 ਜੈਨ ਸਾਹਿਬ, ਇਹ ਸਾਨੂੰ ਦੱਸੋ ਕਿ ਇੱਕ ਤਾਂ ਹੋ ਗਿਆ ਕਿ ਉਹਨਾਂ ਦੇ ਜਿਉਂਦੇ ਜੀ ਲਿਖਤਾਂ ਛਪ ਗਈਆਂ, ਇੱਕ ਇਹ ਕਿ ਇਹ ਦੋ ਵੱਡੇ ਡਾਕੂਮੈਂਟਸ ਨੇ ਆਪਣੇ ਕੋਲੇ, ਜੇਲ੍ਹ ਨੋਟਬੁੱਕ ਜਾਂ ਜੇਲ੍ਹ ਡਾਇਰੀ ਤੇ ਇੱਕ ਇਹ ਆਪਣਾ ਲੇਖ।
ਹੂੰ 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 ਹੂੰ
ਜਿਹੜੀਆਂ ਕੋਰਟ ਪ੍ਰੋਸੀਡਿੰਗਸ ਨੇ, ਕੋਰਟ ਪ੍ਰੋਸੀਡਿੰਗ ਚਾਹੇ ਉਹ ਸਾਂਡਰਸ ਵਾਲੇ ਕਾਂਡ ਦੀਆਂ ਹੋਣ, ਚਾਹੇ ਇਹ ਬੰਬ ਕਾਂਡ ਦੀ।
ਹੂੰ ਮੈਂ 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 ਹੁਣ ਤੁਹਾਨੂੰ ਮੈਂ ਹੁਣ ਤੁਹਾਨੂੰ ਇੱਥੇ ਦੱਸਦਾ, ਕੋਰਟ ਪ੍ਰੋਸੀਡਿੰਗ ਦੇ ਵਿੱਚ ਜਿਹੜੀਆਂ ਤਾਂ ਹੈਗੀਆਂ ਅਸੈਂਬਲੀ ਵਾਲੀਆਂ, ਅਸੈਂਬਲੀ ਵਾਲੀ ਪ੍ਰੋਸੀਡਿੰਗ ਜਿਹੜੀ ਹੈਗੀ ਹੈ ਉਹ ਦਿੱਲੀ ਹੋਈ ਸੈਸ਼ਨ ਕੋਰਟ ਦੇ ਵਿੱਚ, ਉਹ ਅਵੇਲੇਬਲ ਹੈ, ਉਹਦੀ ਆਪਾਂ ਨੂੰ ਦਿੱਕਤ ਨਹੀਂ ਹੈਗੀ।
ਹੂੰ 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 ਹੂੰ
ਉਸ ਤੋਂ ਬਾਅਦ ਆ ਗਿਆ ਆਪਣਾ ਸਾਂਡਰਸ ਮਰਡਰ ਕੇਸ ਦੇ।
ਹੂੰ
ਸਾਂਡਰਸ ਮਰਡਰ ਕੇਸ ਦੀਆਂ ਦੋ ਪ੍ਰੋਸੀਡਿੰਗ ਹੋਈਆਂ।
ਹੂੰ
ਇੱਕ ਪ੍ਰੋਸੀਡਿੰਗ ਹੋਈ ਪਹਿਲਾਂ ਸਪੈਸ਼ਲ ਜੱਜ ਕ੍ਰਿਸ਼ਨ ਉਹਦੇ ਆਪਣਾ ਕ੍ਰਿਸ਼ਨ ਕੀ ਉਹਦਾ ਕਿਸ਼ਨ ਮੈਨੂੰ ਮੂੰਹ ਤੋਂ ਨਾਂ ਭੁੱਲ ਜਾਂਦਾ, ਸਪੈਸ਼ਲ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਹੋਈ ਤੇ ਦੂਜੀ ਹੋਈ ਟ੍ਰਿਬਿਊਨਲ ਦੇ ਵਿੱਚ।
ਹੂੰ
ਟ੍ਰਿਬਿਊਨਲ ਦੀ ਸਾਡੇ ਕੋਲ ਪ੍ਰੋਸੀਡਿੰਗ ਹੈਗੀ ਹੈ, ਪਰ ਜਿਹੜੀ ਸਪੈਸ਼ਲ ਮੈਜਿਸਟ੍ਰੇਟ ਦੀ ਪ੍ਰੋਸੀਡਿੰਗ ਹੈ ਉਹ ਸਾਡੇ ਕੋਲ ਨਹੀਂ ਹੈਗੀ, ਉਹ ਇੰਡੀਆ 'ਚ ਅਵੇਲੇਬਲ ਨਹੀਂ ਹੈਗੀਆਂ।
ਹੂੰ ਅੱਛਾ, ਹੁਣ ਮੈਨੂੰ ਇੱਕ ਲਾਸਟ ਤੇ
ਅੱਛਾ, ਹਾਂ, ਇਹ ਇਹ ਇਹਦੀ ਮੈਂ ਇੱਕ ਸਿਰਫ ਉਹ ਕਰਦਾ ਵੀ ਕੁਆਲੀਫਾਈ ਕਰਦੇ, ਉਹਦੀ ਕੀ ਹੈਗੀ ਹੈ।
ਹੂੰ
ਜਿਹੜੀ ਸਪੈਸ਼ਲ ਮੈਜਿਸਟ੍ਰੇਟ ਵਾਲੀ ਪ੍ਰੋਸੀਡਿੰਗ ਹੈ, ਉਹਦੇ ਵਿੱਚ ਇਹ ਸਾਰੇ ਹਾਜ਼ਰ ਥੇ ਤੇ ਇਹਨਾਂ ਨੇ ਪਾਰਟਿਸਿਪੇਟ ਕਰਿਆ। ਜਿਹੜੀ ਟ੍ਰਿਬਿਊਨਲ ਵਾਲੀ ਪ੍ਰੋਸੀਡਿੰਗ ਹੈ, ਉਹ 'ਚ ਇਹਨਾਂ ਨੇ ਪਾਰਟਿਸਿਪੇਟ ਨਹੀਂ ਕਰਿਆ, ਉਹ ਵਨ ਸਾਈਡਡ ਹੈ।
ਹੂੰ
ਇਹਦੀ ਸਾਡੇ ਕੋਲ ਸਿਰਫ ਪੇਪਰ ਰਿਪੋਰਟਿੰਗ ਮੇਰੇ ਕੋਲ ਹੈਗੀ ਹੈ।
ਨਹੀਂ, ਜਿਹੜੀ ਇਹ ਟ੍ਰਿਬਿਊਨਲ ਹੈਗੀ ਆ, ਇਹ ਇੱਕ ਤਰ੍ਹਾਂ ਦਾ
ਇਹ ਤਿੰਨ ਹਾਈ ਕੋਰਟ ਦੇ ਜੱਜ ਬਿਠਾ, high court ਹਾਈ ਹਾਈ ਕੋਰਟ ਦੇ ਤਿੰਨ ਜੱਜ ਬਿਠਾਤੇ ਵੀ ਤੁਸੀਂ ਉਹ ਰੱਬ ਹੋ, ਵੀ ਤੁਸੀਂ ਛੋਟੇ ਮੈਜਿਸਟ੍ਰੇਟ ਹੋ, ਤੁਸੀਂ ਉਹ ਸੈਸ਼ਨ ਕੋਰਟ ਹੋ, ਤੁਸੀਂ ਉਹ ਹਾਈ ਕੋਰਟ ਹੋ।
high court high court ਹੀ ਨੇ ਇੱਕ ਤਰ੍ਹਾਂ ਦੀ ਜਿਹੜੀ, ਹਾਂ, ਯਾਨੀ ਕਿ ਜਿਹੜਾ ਕੋਰਟ ਦਾ ਨਾਰਮਲ ਪ੍ਰੋਸੀਜਰ ਆ, ਉਹਨੂੰ ਬਾਈਪਾਸ ਕਰਕੇ ਹਾਈ ਪਾਵਰ ਟ੍ਰਿਬਿਊਨਲ ਬਣਾਤਾ ਕਿ ਇਹ ਜੋ ਫੈਸਲਾ ਦਊਗਾ that's.
ਉਹ ਸਾਰ Bus bus that's all. ਉਹ ਉੱਥੇ ਇਹਨਾਂ ਨੇ ਪਾਰਟਿਸਿਪੇਟ ਨਹੀਂ ਕਰਿਆ, ਇਸ ਕਰਕੇ ਉਹ ਵਨ ਸਾਈਡਡ ਹੈ, ਉਹ ਸਾਡੇ ਕੋਲ ਹੈਗੀਆਂ। ਪਰ ਜਿੱਥੇ ਇਹਨਾਂ ਨੇ ਕੰਟੈਸਟ ਕਰਿਆ ਉਹ ਲੋਅਰ ਕੋਰਟ ਦੀਆਂ ਸੀ, ਉੱਥੇ ਉਹ ਸਾਡੇ ਕੋਲ ਹੈ ਨਹੀਂ, ਕਿਉਂਕਿ ਉਹ ਸਿਰਫ ਇਸ ਵਕਤ ਅਜੇ ਲਾਹੌਰ।
ਤੇ ਜਿਹੜਾ ਵਾਰ-ਵਾਰ ਇੱਧਰ ਕੋਈ ਸਿਆਸੀ ਬੰਦੇ ਬਿਆਨ ਦਿੰਦੇ ਰਹਿੰਦੇ ਕਿ ਅਸੀਂ ਲੈ ਆਂਦੀਆਂ, ਜਾਂ ਉਧਰੋਂ ਜੱਜ ਆਉਂਦੇ ਆ, ਵਕੀਲਾਂ ਦਾ ਵਫਦ ਆਉਂਦਾ, ਕਹਿੰਦੇ ਕਿ ਆਹ ਸਾਰਾ ਕੁਝ ਅਸੀਂ ਲੈ ਆਏ ਭਗਤ ਸਿੰਘ ਦਾ ਜਾਂ ਅਸੀਂ ਦੇਤਾ, ਇਹ ਕੀ ਡਰਾਮਾ ਹੈ ਫਿਰ?
ਨਹੀਂ ਨਹੀਂ ਡਰਾਮਾ ਕੋਈ ਨਹੀਂ ਹੈ। ਹੋਇਆ ਕੀ ਹੈਗਾ ਵੀ ਜਿਵੇਂ ਜਿਹੜੀ ਆ ਜਿਹੜਾ ਟ੍ਰਿਬਿਊਨਲ ਦਾ ਸੀ, ਟ੍ਰਿਬਿਊਨਲ ਦੀ ਸਾਡੇ ਕੋਲ ਪ੍ਰੋਸੀਡਿੰਗ ਦੇ ਵਿੱਚੋਂ ਕੁਝ ਹਿੱਸਾ ਹੈ ਨਹੀਂ ਸੀ, ਜਿਵੇਂ ਉਹਦੇ ਜਿਹੜੇ ਐਗਜ਼ੀਬਿਟਸ ਸੀ ਤੇ ਉਹ ਪੋਰਸ਼ਨ ਉਦੋਂ ਇੱਕ ਜੱਜ ਸਾਹਿਬ ਲੈ ਕੇ ਆਏ ਸੀ, ਉਹ ਉਹ ਸਾਡੇ ਕੋਲ ਉਹ ਉਹ ਗੈਪ ਪੂਰਾ ਹੋ ਗਿਆ।
ਹਾਂ ਹੂੰ ਅੱਛਾ ਅੱਛਾ ਅੱਛਾ, ਹੁਣ ਕੀ ਇਸ ਗੱਲ ਦੀ ਹੂੰ
ਅੱਛਾ, ਇੱਕ ਹੋਰ ਦੱਸਦਾ, ਉੱਥੇ ਕੀ ਹੈ ਕਿ ਪਟੀਸ਼ਨ ਪਟੀਸ਼ਨ ਦੀ ਉਹਨਾਂ ਇੱਕ ਫਾਈਲ ਲੱਗੀ ਹੋਈ ਹੈ ਬਹੁਤ ਵੱਡੀ ਉੱਥੇ, ਉਹਦੇ ਵਿੱਚ ਢਾਈ ਤਿੰਨ ਸੌ ਪੇਪਰ ਹੋਏਗਾ।
ਹੂੰ
ਉਹ ਜਿਹੜਾ ਕੋਈ ਬੰਦਾ ਜਾਂਦਾ, ਜਿਹੜਾ ਉਸ ਪਟੀਸ਼ਨਾਂ ਤੱਕ ਪਹੁੰਚਦਾ, ਤਾਂ ਉਹਦੀਆਂ ਉਹ ਇੱਕ ਦੋ ਦੀਆਂ ਫੋਟੋਕਾਪੀਆਂ ਦੇ ਦਿੰਦੇ ਆ। ਉੱਥੇ ਸਮਝੋ ਵੀ ਆਪਣਾ ਸਰਦਾਰ ਕੁਲਵੀਰ ਸਿੰਘ ਦੇ ਕੁਰਤਾਰ ਸਿੰਘ ਉਹਨਾਂ ਚੋਂ ਵੀ ਗਏ, ਮਥੁਰਾ ਦਾਸ ਉਹਦੇ ਭਰਾ ਸੁਖਦੇਵ ਦਾ ਉਹ ਵੀ ਗਏ, ਤੇ ਉਸ ਤੋਂ ਬਾਅਦ ਕੁਝ ਹੋਰ ਵੀ ਗਏ, ਉਹ ਹਰ ਇੱਕ ਨੂੰ ਇੱਕ ਦੋ ਕਾਪੀਆਂ ਦੇ ਦਿੰਦੇ ਆ। ਉਹ ਉਦੋਂ ਸਾਡੇ ਕੋਲ ਪੰਜ ਸੱਤ ਉਹਨਾਂ ਦੀਆਂ ਪਟੀਸ਼ਨਾਂ ਦੀਆਂ ਕਾਪੀਆਂ ਜਿਹੜੀਆਂ ਉੱਥੋਂ ਆ ਗਈਆਂ, ਪਰ ਉੱਥੇ ਪਟੀਸ਼ਨ ਦੀਆਂ ਕਾਪੀਆਂ ਠੀਕ ਠਾਕ ਪਈਆਂ, ਜਿਹੜੇ ਸਾਡੇ ਕੋਲ ਕਾਪੀਆਂ ਪਈਆਂ ਨੇ।
ਨਹੀਂ, ਹੁਣ ਕੀ ਇਸ ਇਸ ਗੱਲ ਦੀ ਤੁਹਾਨੂੰ ਲੋੜ ਲੱਗਦੀ ਹੈ ਕਿ ਅਸੀਂ ਭਗਤ ਸਿੰਘ ਜੀ ਦੇ ਬਾਰੇ ਮੈਂ ਕਿ ਪੰਜਾਬ ਸਰਕਾਰ ਨੇ ਵੀ ਤਸਵੀਰਾਂ ਵੀ ਲਾ ਲਈਆਂ, ਖਟਕੜ ਵੀ ਕਲਾਂ ਵੀ ਅਜਾਇਬ ਘਰ ਬਣਾ ਲਿਆ, ਅਸੀਂ ਉੱਥੇ ਸੈਣੀ ਵਾਲੇ ਵੀ ਉਹਨਾਂ ਦੀ ਯਾਦਗਾਰ ਬਣਾ ਲਈ।
ਹੂੰ
ਕੀ ਕੋਈ ਅਜਿਹੀ ਲਾਇਬ੍ਰੇਰੀ ਜਾਂ ਅਜਿਹੀ ਯਾਦਗਾਰ ਬਣਾਉਣ ਦੀ ਲੋੜ ਹੈ ਕਿ ਜਿੱਥੇ ਉਹਨਾਂ ਨਾਲ ਉਹਨਾਂ ਦੇ ਉਹਨਾਂ ਦੇ ਆਪਣੇ ਵੱਲੋਂ ਲਿਖੀਆਂ, ਉਹਨਾਂ ਦੀ ਕੋਰਟ ਦੇ ਪ੍ਰੋਸੀਡਿੰਗ ਸਾਰੀਆਂ ਤੇ ਉਹਨਾਂ ਬਾਰੇ ਲਿਖਿਆ ਕਿਤੇ ਸਾਂਭਿਆ ਜਾਵੇ?
ਹੂੰ ਬਿਲਕੁਲ ਜ਼ਰੂਰਤ ਹੈ ਜੀ, ਤੇ ਉਹ ਹੋਣਾ ਇਹੀ ਦੀ ਥਾਂ ਤੇ ਚਾਹੀਦਾ ਜਿੱਥੇ ਸਟੂਡੈਂਟ ਤੇ ਰਿਸਰਚਰ ਜਿਹੜਾ ਹੈਗਾ ਉਹ ਉਹ ਅਵੇਲੇਬਲ ਹੋਵੇ।
ਮੇਰਾ ਖਿਆਲ ਹੈ ਫਿਰ ਇਹਦੇ ਲਈ ਤਾਂ ਚੰਡੀਗੜ੍ਹ ਜਾਂ ਜੇ ਭਾਵੁਕ ਤੌਰ ਤੇ ਜੋੜਨਾ ਹੈ ਤਾਂ ਖਟਕੜ ਕਲਾਂ।
ਤੇ ਹਾਂ ਨਾ ਖਟਕੜ ਕਲਾਂ ਰਿਸਰਚਰ ਲਈ ਥਾਂ ਨਹੀਂ ਬਣਦੀ ਹੈ, ਤੇ ਨਾ ਉਹ ਜਿਹੜਾ ਮਿਊਜ਼ੀਅਮ ਜੋ ਬਣਿਆ ਹੋਇਆ ਹੈ ਉਹਦੀ ਜਿਹੜਾ ਸਟਾਈਲ ਸਟਰਕਚਰ ਹੈ ਉਹ ਇਸ ਚੀਜ਼ ਲਈ ਸੂਟੇਬਲ ਹੈ।
ਹੂੰ
ਇਹ ਹੋਣਾ ਤਾਂ ਚੰਡੀਗੜ੍ਹ ਵਿੱਚ ਹੀ ਚਾਹੀਦਾ।
ਚਲੋ ਆਪਾਂ ਇਹ ਆਸ ਤਾਂ ਕਰ ਸਕਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਇੱਕ ਚਾਹੇ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੀ ਇੱਕ ਕਾਰਨਰ ਹੀ ਜਿਹਾ ਬਣਾ ਦਿੱਤਾ ਜਾਵੇ, ਜਿ ਇੱਕ ਸੈਕਸ਼ਨ ਬਣਾ ਦਿੱਤਾ ਜਾਵੇ ਕਿ ਜਿਹਦੇ ਵਿੱਚ ਭਗਤ ਸਿੰਘ ਦੀਆਂ ਖੁਦ ਦੀਆਂ ਲਿਖਤਾਂ, ਉਹਨਾਂ ਦੀਆਂ ਲਿਖਤਾਂ ਦੇ ਜਿੰਨੇ ਰੂਪ ਹੁਣ ਤੱਕ ਛਪੇ ਨੇ ਤੇ ਕੋਰਟ ਪ੍ਰੋਸੀਡਿੰਗ ਤੇ ਭਗਤ ਸਿੰਘ ਬਾਰੇ ਲਿਖਿਆ ਸਾਰਾ ਸਾਹਿਤ, ਚਾਹੇ ਉਹ ਨਾਵਲ ਹੋਵੇ, ਚਾਹੇ ਕਹਾਣੀਆਂ ਹੋਣ, ਚਾਹੇ ਨਾਟਕ ਹੋਵੇ, ਚਾਹੇ ਲੇਖ ਹੋਣ, ਚਾਹੇ ਬਾਇਓਗ੍ਰਾਫੀ ਹੋਣ, ਉਹ ਸਾਂਭੀਆਂ ਜਾਣ।
ਸੈਕਸ਼ਨ ਬਣਾਤਾ ਜਾਵੇ। ਹਾਂ ਹਾਂ, ਮੈਜਿਸਟ੍ਰੇਟ ਸ਼੍ਰੀ ਕ੍ਰਿਸ਼ਨ ਸੀ।
ਤਾਂ ਮਜਿਸ ਅੱਛਾ ਉਹ ਮੈਜਿਸਟਰੇਟ ਸ਼੍ਰੀ ਕ੍ਰਿਸ਼ਨ ਸੀ ਜਿਨ੍ਹਾਂ ਨੇ ਪਹਿਲੀ ਵਾਰੀ
ਹਾਂ, ਮੈਨੂੰ ਹਾਂ ਮੈਨੂੰ ਥੋੜਾ ਨਾਂ ਲੈਣਾ ਹੁਣ।
ਹਾਂ ਇਹ ਇਹ ਅੱਜ ਭਗਤ ਸਿੰਘ ਬਾਰੇ ਜਿਹੜੀਆਂ ਗੱਲਾਂ ਬਾਤਾਂ ਅਸੀਂ ਸ਼ੁਰੂ ਕੀਤੀਆਂ, ਉਹਦਾ ਇੱਕ ਐਪੀਸੋਡ ਆ ਜਿਹੜਾ ਅਸੀਂ ਇੱਥੇ ਮੁਕੰਮਲ ਕਰਦੇ ਹਾਂ। ਬਾਕੀ ਗੱਲ ਥੋੜ੍ਹੀ ਜਿਹੀ ਦੇਰ ਬਾਅਦ ਕਿਸੇ ਹੋਰ ਐਪੀਸੋਡ ਵਿੱਚ ਕਰਾਂਗੇ। ਤੁਸੀਂ ਆਪਣੀ ਰਾਏ ਜ਼ਰੂਰ ਦੇਣਾ ਕਿ ਤੁਹਾਡੇ ਮਨ ਦੇ ਵਿੱਚ ਕੀ ਹੈ। ਜੇ ਤੁਹਾਡੀ ਕੋਈ ਪੁੱਛ ਹੋਵੇ ਤਾਂ ਉਹ ਵੀ ਤੁਸੀਂ ਸਾਡੇ ਤੋਂ ਪੁੱਛ ਸਕਦੇ ਆ, ਅਸੀਂ ਜੈਨ ਸਾਹਿਬ ਤੋਂ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਮਿਹਰਬਾਨੀ ਜੈਨ ਸਾਹਿਬ, ਬਹੁਤ ਬਹੁਤ ਸ਼ੁਕਰੀਆ।